ਦੋਸਤੋ, ਮੇਰੀ ਕਹਾਣੀ ਦੇ ਸਿਰਲੇਖ ਹੇਠ ਕਹਾਣੀ ਸੈਸ਼ਨ ਵਿੱਚ ਮੈਂ ਅੱਜ ਆਪਣੀ ਇੱਕ ਕਹਾਣੀ ਲੈ ਕੇ ਤੁਹਾਡੇ ਰੂਬਰੂ ਹਾਂ। ਕਹਾਣੀ ਦਾ ਨਾਮ ਹੈ ਬਾਪੂ ਜੀ। ਬਾਪੂ ਜੀ ਨੂੰ ਪਿੰਡ ਛੱਡ ਕੇ ਸ਼ਹਿਰ ਆਉਣਾ ਪੈ ਗਿਆ। ਇਹ ਉਹਨਾਂ ਦੀ ਮਜਬੂਰੀ ਸੀ। ਬੇਬੇ ਤੇ ਬਾਪੂ ਜੀ ਦਾ ਮੁੱਢ ਕਦੀਮ ਦਾ ਸਾਥ ਸੀ। ਬੇਬੇ ਜੀ ਦੀ ਅਚਾਨਕ ਮੌਤ ਨੇ ਬਾਪੂ ਜੀ ਦੀ ਜ਼ਿੰਦਗੀ ਦਾ ਪਹੀਆ ਹੀ ਰੋਕ ਦਿੱਤਾ ਸੀ। ਇੱਕ ਸੰਖੇਪ ਜਿਹੀ ਬਿਮਾਰੀ ਤੋਂ ਬਾਅਦ ਬੇਬੇ ਜੀ ਨੇ ਜ਼ਿੰਦਗੀ ਦਾ ਸਾਥ ਛੱਡ ਦਿੱਤਾ। ਬਾਪੂ ਜੀ ਨੇ ਆਪਣੇ ਹੱਥੀਂ ਬੇਬੇ ਜੀ ਦਾ ਸੰਸਕਾਰ ਕੀਤਾ ਤੇ ਪਾਠ ਤੇ ਭੋਗ ਤੋਂ ਬਾਅਦ ਆਪਣੇ ਧੀਆਂ ਪੁੱਤਰਾਂ ਨੂੰ ਬਹਾਇਆ ਤੇ ਕਹਿਣ ਲੱਗੇ, "ਪੁੱਤਰੋ, ਬੇਬੇ ਤਾਂ ਜ਼ਿੰਦਗੀ ਦੀ ਜੰਗ ਹਾਰ ਗਈ ਤੇ ਰੱਬ ਨੂੰ ਪਿਆਰੀ ਹੋ ਗਈ। ਹੁਣ ਰਹਿ ਗਿਆ ਮੈਂ। ਜਦ ਤੱਕ ਨੈਣ ਪ੍ਰਾਣ ਚੱਲਦੇ ਐ, ਮੈਂ ਕਿਸੇ ਉੱਪਰ ਭਾਰ ਨਹੀਂ ਬਣਦਾ। ਰਹੂੰਗਾ ਤਾਂ ਪਿੰਡ ਵਿੱਚ ਹੀ ਤੇ ਜ਼ਮੀਨ ਦੀ ਦੇਖਭਾਲ ਕਰੂੰਗਾ। ਆਖਰ ਇਹ ਮੇਰੇ ਪਿਓ ਦਾਦਿਆਂ ਦੀ ਭੋਇੰ ਹੈ। ਮੇਰੀ ਉਸ ਨੂੰ ਲੋੜ ਹੈ, ਉਸ ਨੂੰ ਮੇਰੀ ਲੋੜ ਹੈ। ਬਾਕੀ ਜਦੋਂ ਆਪਣੇ ਹੱਥ ਵੱਸ ਕੁਛ ਨਾ ਰਿਹਾ, ਫਿਰ ਤੁਹਾਡੀ ਮਰਜ਼ੀ ਚੱਲੇਗੀ।" ਪੁੱਤਰਾਂ ਨੇ ਪਹਿਲੀ ਵਾਰ ਬਾਪੂ ਦੀ ਆਵਾਜ਼ ਵਿੱਚ ਕੰਬਣੀ ਮਹਿਸੂਸ ਕੀਤੀ ਸੀ। ਉਹਨਾਂ ਨੇ ਹਮੇਸ਼ਾ ਬਾਪੂ ਦੀ ਆਵਾਜ਼ ਵਿੱਚ ਗੜ੍ਹਕੀ ਸੁਣੀ ਸੀ। ਹੋਵੇ ਵੀ ਕਿਉਂ ਨਾ, ਬਾਪੂ ਪਿੰਡ ਦੀ ਨਿਆਈਂ ਦੇ 27 ਕਿੱਲਿਆਂ ਦਾ ਮਾਲਕ ਸੀ। ਉਸ ਦੀ ਜ਼ਮੀਨ ਸੋਨਾ ਉਗਲਦੀ ਸੀ ਤੇ ਇਸ ਗੱਲ ਦਾ ਉਸ ਨੂੰ ਆਪਣੀ ਜ਼ਮੀਨ ਜਿੰਨਾ ਹੀ ਮਾਣ ਸੀ। ਇਸੇ ਜ਼ਮੀਨ ਦੇ ਜ਼ੋਰ ਨਾਲ ਹੀ ਉਸਨੇ ਆਪਣੇ ਧੀਆਂ ਪੁੱਤਰ ਸ਼ਹਿਰ ਵਿੱਚ ਪੜ੍ਹਾਏ, ਨੌਕਰੀਆਂ ਉੱਪਰ ਕੀਤੇ, ਫਿਰ ਵਿਆਹੇ। ਅੱਜ ਉਸ ਦਾ ਪੋਟਾ ਪੋਟਾ ਸੁਖੀ ਸੀ। ਕਿਸੇ ਗੱਲ ਦੀ ਤੋਟ ਨਹੀਂ ਸੀ, ਨਾ ਤਕਲੀਫ਼। ਹਾਲੇ ਵੀ ਸੀਰੀ ਨਾਲ ਮਿਲ ਕੇ ਬਾਪੂ ਜ਼ਮੀਨ ਨੂੰ ਸਾਂਭਦਾ ਆ ਰਿਹਾ ਸੀ। ਭਾਵੇਂ ਜ਼ਮੀਨ ਦੇ ਵਾਹੁਣ ਬੀਜਣ ਤੋਂ ਲੈ ਕੇ ਪਾਣੀ ਲਾਉਣ ਦਾ ਕੰਮ ਸੀਰੀ ਦਾ ਹੀ ਸੀ, ਫਿਰ ਵੀ ਬਾਪੂ ਕਿਸੇ ਗੱਲੋਂ ਘੱਟ ਨਹੀਂ ਸੀ। 70 ਨੂੰ ਪਹੁੰਚ ਕੇ ਵੀ ਉਹ ਤਗੜਾ ਸੀ। ਉਸ ਦੇ ਹੱਡ ਕਰੜੇ ਸਨ ਤੇ ਉਸਨੇ ਕਦੇ ਔਖ ਨੂੰ ਔਖ ਨਹੀਂ ਸੀ ਸਮਝਿਆ। ਕੰਮ ਨੂੰ ਉਹ ਕੰਮ ਕਰਕੇ ਹੀ ਜਾਣਦਾ ਸੀ। ਕੰਮ ਦੇ ਕੱਪੜੇ ਪਾ ਕੇ ਉਹ ਸੀਰੀ ਨੂੰ ਵੀ ਅੱਗੇ ਲਾ ਲੈਂਦਾ, ਟਰੈਕਟਰ ਨਾਲ ਦੋਹਰ ਲਾਂਦਾ, ਫਿਰ ਕੰਮ ਤੋਂ ਵਿਹਲਾ ਹੋ ਕੇ ਕੱਪੜੇ ਬਦਲ ਕੇ ਉਹ ਸੱਥ ਵਿੱਚ ਜਾ ਪਹੁੰਚਦਾ, ਜਿੱਥੇ ਪਹਿਲਾਂ ਹੀ ਉਸ ਦੇ ਮਿੱਤਰ ਉਸ ਦੀ ਉਡੀਕ ਕਰ ਰਹੇ ਹੁੰਦੇ। ਤਾਸ਼ ਦਾ ਉਹ ਸ਼ੌਕੀਨ ਨਹੀਂ ਸੀ। ਕਦੇ ਕਿਸੇ ਨੇ ਉਸ ਨੂੰ ਤਾਸ਼ ਦੀ ਬਾਜ਼ੀ ਨਾਲ ਉਲਝਿਆ ਨਹੀਂ ਸੀ ਦੇਖਿਆ। ਅਖਬਾਰ ਪਿੰਡ ਵਿੱਚ ਸਿਰਫ਼ ਉਸ ਕੋਲ ਹੀ ਆਉਂਦਾ ਸੀ ਤੇ ਬਾਪੂ ਅਖਬਾਰ ਕੱਛ ਵਿੱਚ ਮਾਰ ਕੇ ਸੱਥ ਦਾ ਜਦੋਂ ਹਿੱਸਾ ਬਣਦਾ ਤਾਂ ਸਾਰਿਆਂ ਦੇ ਮੂੰਹ ਉੱਪਰ ਰੌਣਕ ਆ ਜਾਂਦੀ। ਬਾਪੂ ਨੂੰ ਖ਼ਬਰਾਂ ਪੜ੍ਹਨ ਦਾ ਸ਼ੌਕ ਸੀ ਤੇ ਸੁਣਾਉਣ ਦਾ ਵੀ। ਅਕਸਰ ਉਸ ਦੀਆਂ ਗੱਲਾਂ ਨਾਲ ਕਦੇ ਕੋਈ ਬਹਿਸ ਛਿੜ ਜਾਂਦੀ, ਜਿਸ ਵਿੱਚ ਪਿੰਡ ਦੇ ਵੱਖ-ਵੱਖ ਰਾਜਸੀ ਪਾਰਟੀਆਂ ਨਾਲ ਸੰਬੰਧਿਤ ਲੋਕ ਇੱਕ ਦੂਜੇ ਨਾਲ ਉਲਝ ਜਾਂਦੇ। ਪਰ ਬਾਪੂ ਨੇ ਕਹਿਣਾ, "ਬਈ ਦੇਖੋ, ਇਹ ਸਿਰਫ਼ ਖ਼ਬਰਾਂ ਹਨ ਮੇਰੇ ਤੇ ਤੁਹਾਡੇ ਵਾਸਤੇ।
آپاں ایہناں واسطے نہ لڑنا ہے تے نہ لڑاؤنا۔ ایہہ اخبار اج دی ہے، بھلکے نویں آ جانی ہے۔ خبرے کل دی کی خبر ہووے، سو ایویں ٹھنڈے تتے ہون دی لوڑ نہیں۔ فیر اس نے اخبار ولھیٹ کے کہنا، ساؤ، آپاں تاں اکو تھائیں رہنا اے، ایتھے ای جینا تے مرنا اے، من وچ دویش نہیں رکھنا۔ اینا کہہ کے باپو نے پیریں جتی پا لینی تے فیر کسے راہ جاندے نیانے نوں گلیں لا کے اپنے گھر آ جانا۔ اگے باپو نوں بےبے نے اڈیکدے ہونا۔ ڈنگر سانبھن دا کم بےبے دا سی، اس واسطے اس نے اپنے لئی اک مہری تے کاما رکھیا ہویا سی۔ 10 ڈنگراں دا ددھ چونا تے فیر اس نوں رڑکنا۔ واقعی بےبے کول کنا کم سی۔ کئی واری اوہناں نے آکھنا، "بےبے جی، اپنا کم گھٹا دیو، ایہہ ڈنگر وچھے ویچ چھڈو، ہن تہاڈے کولوں اینا کم نہیں ہوندا۔" بےبے نے جواب دینا، "دیکھ بئی، ہور جو مرضی آکھو، ایہہ ڈنگر وچھے سارے میرے ای نیں، میں ایہناں توں وکھ نہیں جے ہونا۔ اوہ اس مجھ دی نانی میرے پیکیاں توں آئی سی۔ باپو نے جدوں سنگل پھڑایا سی تاں کہیا سی، پتر، گھر وچ کدے ددھ گھیو دی کمی نہ آؤن دئیں۔ باقی مجھاں ساریاں اوسے دے ای انش نیں۔" بےبے نوں اپنے ڈنگراں نال اونا ای موہ سی جنا اس دے پیکیاں نال۔ جد تک بےبے رہی، اس نے کدے ددھ گھیو دی تنگی نہ آؤن دتی۔ آنڈھ گوانڈھ وچ وی بےبے جی دی لسی ورتدی رہی۔ دھیاں پتراں نوں دیسی گھیو دے پیپے بھر بھر کے پہنچائے سن بےبے نے۔ اگیوں پوتے دوہتے جدوں نک بُلھ وٹدے تاں بےبے نے آکھنا، "پت کھا لو، ایہی تہاڈی جند جان اے۔" پر پوتے پوتیاں تے دوہتے دوہتیاں نویں پنیری سن۔ اوہناں نوں دیسی گھیو چوں ہمک آؤندی سی۔ دیسی گھیو دے ناں اپر اوہ ہور ای طرح دا منہ بنا لیندے۔ بےبے جی دے بھوگ توں پہلاں ہی باپو جی نے مجھاں دے سنگل کھول کے سیری نوں پھڑا دتے۔ اکھے، آپے سانبھیں تے آپے رکھیں۔ جتھے اینی سیوا کیتی اے، اوتھے کجھ سال ہور سہی۔ پٹھے دتھے دا وی بندوبست کر دتا۔ لے بئی جگیر کورے، تیری ایہہ قبیلداری وی نجٹھ دتی۔ باپو نے اک لما ہوکا لیا تے واپس گھر وچ رکھے اکھنڈ پاٹھ والے کمرے وچ آ کے بیٹھ گیا۔ اس دن توں بعد کسے نے مجھاں دی واپسی نہیں سی منگی۔ جدوں تک باپو پنڈ وچ رہیا، دوویں ویلے اس کول ددھ دہیں دی لہر بہر رہی۔ پنڈاں دے لوک احسان نہیں بھلاؤندے تے غریب تاں خاص کر کے، اوہ سدا کسے دی کیتی نوں یاد رکھدے نیں۔ باپو تاں فیر وی اوہ سب دا باپو سی، ہر اک دے دکھ سکھ وچ بوڑن والا۔ پر اج باپو نوں پنڈ چھڈنا پے گیا۔ اس نے بڑے بھرے دل نال اپنے گھر دا دروازہ بند کیتا۔ ایہہ دروازہ جو ہر ویلے ہر اک نوں کھلا ملدا سی، جس نال کوئی گھنٹی نہیں سی لگی ہوئی، صرف آؤن والا آواز ای ماردا سی، "باپو جی، گھرے ای ہو؟" تے باپو جتی پاؤندا دروازے ول نوں ہو تردا۔ آؤندے جاندے نے آکھ دینا، "آہو۔"
ਲੰਘ ਆਓ। ਇਹ ਬਾਪੂ ਦਾ ਮਿਲਣਸਾਰ ਸੁਭਾਅ ਹੀ ਸੀ ਜੋ ਉਸ ਨੂੰ ਸਾਰਿਆਂ ਦਾ ਹਰਮਨ ਪਿਆਰਾ ਬਣਾਈ ਰੱਖਦਾ। ਪਿੰਡ ਦਾ ਕੋਈ ਕੰਮ ਹੋਵੇ, ਚੱਲ ਬਾਪੂ ਕੋਲ। ਕਿਸੇ ਨੇ ਆਉਣਾ ਹੋਵੇ ਤਾਂ ਬਾਪੂ, ਤੇ ਕਿਸੇ ਨੇ ਜਾਣਾ ਹੋਵੇ ਤਾਂ ਬਾਪੂ। ਗੱਲ ਕੀ, ਹਰ ਇੱਕ ਕੰਮ ਵਿੱਚ ਬਾਪੂ ਜੀ ਨੂੰ ਸ਼ਾਮਲ ਕਰਨਾ ਪਿੰਡ ਵਾਲਿਆਂ ਦਾ ਨੇਮ ਬਣਿਆ ਹੋਇਆ ਸੀ। ਐਨੀਆਂ ਤੰਦਾਂ ਨਾਲ ਬੱਝਣ ਵਾਲਾ ਬੰਦਾ ਭਲਾ ਸਾਰੇ ਮੋਹ ਜਾਲ ਚੋਂ ਕਿਵੇਂ ਨਿਕਲ ਸਕਦਾ? ਸੋ ਬਾਪੂ ਵਾਸਤੇ ਵੀ ਪਿੰਡ ਛੱਡਣਾ ਬਹੁਤ ਔਖਾ ਜਾਪਦਾ ਸੀ। ਬਾਪੂ ਦੀ ਇਹ ਜ਼ਿੱਦ ਸੀ ਕਿ ਉਹ ਵਧਦੀ ਉਮਰ ਦੇ ਸਾਹਮਣੇ ਗੋਡੇ ਨਹੀਂ ਸੀ ਟੇਕਣਾ ਚਾਹੁੰਦਾ। ਉਹ ਇਹ ਮੰਨਣ ਲਈ ਤਿਆਰ ਹੀ ਨਹੀਂ ਸੀ ਕਿ ਉਸਨੇ 75 ਸਿਆਲ ਦੇਖ ਲਏ ਨੇ। ਉਸ ਨੂੰ ਹੁਣ ਆਪਣੇ ਕੰਮ ਦੀ ਰਫ਼ਤਾਰ ਘਟਾਉਣ ਦੀ ਲੋੜ ਹੈ। ਕਣਕ ਨੂੰ ਪਾਣੀ ਲਾਉਂਦਿਆਂ ਇੱਕ ਸਿਆਲੂ ਰਾਤ ਬਾਪੂ ਨੂੰ ਠੰਡ ਲੱਗ ਗਈ। ਘਰ ਆਇਆ, ਪਾਣੀ ਤੱਤਾ ਕੀਤਾ ਤਾਂ ਇਸ਼ਨਾਨ ਕਰ ਲਿਆ ਤੇ ਰਜਾਈ ਵਿੱਚ ਡੱਬ ਘੁੱਟ ਕੇ ਨਿੱਘਾ ਹੋ ਕੇ ਸੌਂ ਗਿਆ। ਪਰ ਸਰੀਰ ਵਿੱਚ ਉਹ ਪੁਰਾਣਾ ਦਮ ਨਹੀਂ ਸੀ, ਪੋਹ ਮਾਘ ਦਾ ਠੱਕਾ ਝੱਲਣ ਜੋਗਾ। ਬਾਪੂ ਨੂੰ ਠੰਡ ਲੱਗ ਗਈ। ਪਹਿਲਾਂ ਬੁਖਾਰ ਹੋਇਆ, ਜਿਸ ਨੂੰ ਉਸਨੇ ਅੱਗੇ ਕਦੇ ਨਹੀਂ ਸੀ ਗੌਲਿਆ, ਸੋ ਇਸ ਵਾਰੀ ਵੀ ਉਸਨੇ ਚੱਲ ਹੋਊ ਆਖ ਦਿੱਤਾ। 2-3 ਦਿਨ ਵਿੱਚ ਬੁਖਾਰ ਵਿਗੜ ਗਿਆ, ਨਾਲ ਹੀ ਛਾਤੀ ਜੰਮ ਗਈ। ਖੰਘ ਬੁਖਾਰ ਨਾਲ ਬੁਰਾ ਹਾਲ, ਖੰਘ ਬੁਖਾਰ ਨਾਲ ਬੁਰਾ ਹਾਲ ਤੇ ਸਾਹ ਨਾ ਨਿਕਲੇ। ਅਜਿਹੀ ਹਾਲਤ ਦੇਖ ਕੇ ਗੁਆਂਢੀਆਂ ਨੇ ਅਮਰੀਕ ਸਿੰਘ ਨੂੰ ਫੋਨ ਕਰ ਦਿੱਤਾ ਕਿ ਤੁਹਾਡੇ ਬਾਪੂ ਜੀ ਢਿੱਲੇ ਨੇ ਤੇ ਸਿਆਲ ਦਾ ਮੌਸਮ ਹੈ, ਜੇ ਸਾਂਭ ਸਕਦੇ ਹੋ ਤਾਂ ਪਿੰਡ ਆ ਜਾਓ। ਕੁੱਲ 6 ਘੰਟਿਆਂ ਦਾ ਸਫ਼ਰ ਸੀ। ਅਮਰੀਕ ਸਿੰਘ ਗੱਡੀ ਲੈ ਕੇ ਪਿੰਡ ਪਹੁੰਚ ਗਿਆ। ਬਾਪੂ ਦੀ ਹਾਲਤ ਵਾਕਈ ਢਿੱਲੀ ਸੀ। ਇਸ ਹਾਲਤ 'ਚ ਉਸ ਨੂੰ ਸੇਵਾ ਦੀ ਸਖ਼ਤ ਲੋੜ ਸੀ। ਅਮਰੀਕ ਸਿੰਘ ਸ਼ਹਿਰ ਵਿੱਚ SDO ਸੀ। ਉਸ ਕੋਲ ਆਪਣੀ ਹਵਾਈ ਜਹਾਜ਼ ਜਿੱਡੀ ਕੋਠੀ ਸੀ ਤੇ ਕਿਸੇ ਕਿਸਮ ਦੀ ਕੋਈ ਘਾਟ ਨਹੀਂ ਸੀ। ਬਾਪੂ ਆਖੇ, "ਨਹੀਂ, ਐਵੇਂ ਪਾਲਾ ਜਿਹਾ ਹੈ।" ਪਰ ਅਮਰੀਕ ਨੇ ਬਾਕੀ ਭੈਣ ਭਰਾਵਾਂ ਨਾਲ ਸਲਾਹ ਕਰਕੇ ਬਾਪੂ ਜੀ ਨੂੰ ਸ਼ਹਿਰ ਲੈ ਜਾਣ ਦਾ ਫੈਸਲਾ ਕਰ ਲਿਆ। ਬਾਪੂ ਜੀ ਨੂੰ ਇਲਾਜ ਤੇ ਆਰਾਮ ਦੀ ਬਹੁਤ ਲੋੜ ਸੀ, ਜੋ ਪਿੰਡ ਵਿੱਚ ਮਿਲਣਾ ਮੁਸ਼ਕਲ ਸੀ। "ਨਹੀਂ ਬਾਪੂ ਜੀ, ਅਸੀਂ ਹੁਣ ਤੁਹਾਨੂੰ ਇੱਥੇ ਇਕੱਲੇ ਨਹੀਂ ਰਹਿਣ ਦੇਣਾ। ਹੁਣ ਤੁਹਾਨੂੰ ਸਾਡੇ ਕੋਲ ਹੀ ਜਾਣਾ ਪਏਗਾ।" ਅਮਰੀਕ ਨੇ ਬਾਪੂ ਜੀ ਦਾ ਸਮਾਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਹੁਣ ਭਲਾ ਬਾਪੂ ਜੀ ਨੂੰ ਇੱਥੇ ਕਿਉਂ ਛੱਡਿਆ ਜਾਵੇ? "ਪੁੱਤ, ਆਪਣੀ ਫਸਲ, ਖੇਤ, ਕਣਕ ਨੂੰ ਖਾਦ ਪਾਉਣੀ ਹੈ, ਸਪਰੇਅ ਵੀ ਕਰਨੀ ਹੈ, ਏਦਾਂ ਕਿਵੇਂ ਚਲਾ ਜਾਵਾਂ ਮੈਂ ਤੇਰੇ ਨਾਲ? ਨਾਲੇ ਜੇ ਚਲਿਆ ਗਿਆ ਤਾਂ ਪਿੱਛੇ ਪਿੰਡ ਦਾ ਕੀ ਬਣੂ?" ਬਾਪੂ ਜੀ ਆਪਣੀ ਥਾਂ ਠੀਕ ਸਨ। ਅਮਰੀਕ ਨੇ ਇੱਕ ਨਾ ਸੁਣੀ। ਹੁਣ ਬਾਪੂ ਜੀ ਨੂੰ ਲੈ ਕੇ ਉਹਨਾਂ ਦੀ ਕਾਰ ਸ਼ਹਿਰ ਵੱਲ ਜਾ ਰਹੀ ਸੀ। ਪਿੰਡ ਪਿੱਛੇ ਰਹਿ ਗਿਆ ਸੀ। "ਬਾਪੂ ਜੀ, ਭੋਰਾ ਫਿਕਰ ਨਾ ਕਰੋ। ਤੁਹਾਡੀ ਹੁਣ ਸਾਨੂੰ ਜ਼ਿਆਦਾ ਲੋੜ ਹੈ। ਤੁਹਾਡੇ ਪੋਤੇ ਪੋਤੀਆਂ ਨੂੰ ਤੁਹਾਡੀ ਲੋੜ ਹੈ। ਤੁਸੀਂ ਸ਼ਹਿਰ ਵਿੱਚ ਜਾ ਕੇ ਕੋਠੀ ਸੰਭਾਲੋ," ਅਮਰੀਕ ਨੇ ਕਿਹਾ। ਉਸ ਦਾ ਡਰਾਈਵਰ ਸਿੱਧ ਪੱਧਰੀ ਸੜਕ ਉੱਪਰ ਕਾਰ ਭਜਾਈ ਜਾ ਰਿਹਾ ਸੀ। ਕਾਰ ਵਿੱਚ ਅਜੀਬ ਨਿੱਘ ਤੇ ਸਕੂਨ ਸੀ। ਬਾਪੂ ਜੀ ਕਾਰ ਦੀ ਸੀਟ ਉੱਪਰ ਪਏ ਕੰਬਲ ਦੇ ਨਿੱਘ ਵਿੱਚ ਇੰਜ ਸੁੱਤੇ ਪਏ ਸਨ, ਜਿਵੇਂ ਕੋਈ ਛੋਟਾ ਜਿਹਾ ਬਾਲ ਰਜਾਈ ਦਾ ਨਿੱਘ ਮਾਣ ਰਿਹਾ ਹੋਵੇ। ਤੋ ਇਹ ਸੀ ਮੇਰੀ ਕਹਾਣੀ ਬਾਪੂ ਜੀ।